ਸਭ ਕੁਛ।
ਬਾਬੇ ਆਹੀ ਮੈਂ ਤੁਹਾਨੂੰ ਦੱਸਿਆ ਨਾ, ਹੁਸ਼ਿਆਰਪੁਰ ਤੋਂ ਲੈ ਕੇ ਹੰਬੜਾ ਤਾਈਂ 95 ਕਿਲੋਮੀਟਰ, 95 ਵਾਰੀ ਰੱਬ ਨੂੰ ਮੱਥਾ ਟੇਕਦੇ, ਕੋਈ ਟੱਕਰੇ ਨਾ। ਬਾਬਾ ਜੀ, ਪੁਲਿਸ ਵਾਲਿਆਂ ਨੇ ਰੋਕ ਲਿਆ ਮੈਨੂੰ ਰਾਤੀ 2 ਵਜੇ।
ਅੱਛਾ ਜੀ।
ਸੀਟ ਤੇ ਬੈਠਾ ਸੀ, ਲਾਇਸੈਂਸ, ਮੈਂ ਕਿਹਾ ਲਓ ਲਾਇਸੈਂਸ ਹੈਗਾ, ਲਾਇਸੈਂਸ ਮੈਂ ਫੜਾਇਆ ਬਾਹਰ।
ਅੱਛਾ ਜੀ।
ਸਾਡਾ ਨਾ ਅਸੀਂ ਹਲਕਾ ਮਾਲ ਲੋਡ ਕਰਦੇ ਆ। ਆਹ ਗੱਡੀ ਜਦੋਂ ਅਸੀਂ ਬਣਾਈ ਨਾ, ਮਿਸਤਰੀਆਂ ਨੇ ਐਂਗਲ ਕਟਾਏ 4-4 ਇੰਚੀ ਛੋਟੇ।
ਅੱਛਾ ਜੀ।
ਗੱਡੀ ਦੀ ਚੌੜਾਈ ਜਿਹੜੀ ਅਸੀਂ 96 ਇੰਚ ਕਰਦੇ ਆ, ਗੱਡੀ ਸਾਡੀ ਰਹਿ ਗਈ ਇਹ ਬਾਬੇ 88 ਇੰਚ, 8 ਇੰਚੀ ਛੋਟੀ। ਹੁਣ ਅਸੀਂ ਜਿਹੜੇ ਮਾਲ ਲੋਡ ਕਰਦੇ ਆ, ਮਾਲ 8 ਫੁੱਟ ਹੁੰਦਾ ਤੁਹਾਡਾ ਉਹ ਜਿਹੜਾ।
ਹਾਂਜੀ, ਹਾਂਜੀ, ਹਾਂਜੀ।
ਉਹ ਮਾਲ ਮੇਰਾ ਇੰਨਾ ਇੰਨਾ ਬਾਹਰ। ਮੈਂ ਰੋਕਿਆ, ਲਾਇਸੈਂਸ ਫੜਿਆ, ਮੈਂ ਗਿਆ, ਮੈਂ ਕਿਹਾ ਸ਼ਾਇਦ ਉਹ, ਮੈਂ ਕਿਹਾ ਉਹ ਰਾਤ ਨੂੰ ਚੈਕਿੰਗ ਚੂਕਿੰਗ ਕਰਦੇ, ਫੋਟੋ ਕਰਦੇ।
ਹਾਂ।
ਉਹ ਮੈਂ ਕਿਹਾ ਸਰਦਾਰ ਜੀ ਦੱਸੋ ਗੱਲ ਕੀ ਹੋਈ ਆ? ਗੱਲ ਕੀ ਹੋਣੀ ਆ, ਮਾਲ ਬਾਹਰ ਆ 4-4 ਇੰਚੀ। ਮੈਂ ਕੁਝ ਨਹੀਂ ਕਿਹਾ, ਮੈਂ ਕਿਹਾ ਵੀਰ ਜੀ ਦੁਬਈ ਜਾ ਕੇ ਪੋਚੇ ਲਾ ਲਈਏ ਹੁਣ ਅਸੀਂ। ਮੈਂ ਇੱਦਾਂ ਕਹੀ ਉਹਨੂੰ, ਸਿੱਧੀ ਕਹੀ ਇਹ ਗੱਲ।
ਤੇ ਫਿਰ ਬੰਦਾ
ਮੈਂ ਸਿੱਧੀ, ਮੈਂ ਕਿਹਾ ਦੁਬਈ ਜਾ ਕੇ ਪੋਚੇ ਲਾ ਲਈਏ ਅਸੀਂ ਹੁਣ। ਕਹਿੰਦਾ ਕੀ ਗੱਲ ਹੋਈ? ਮੈਂ ਕਿਹਾ ਬਾਊ ਜੀ ਮੈਨੂੰ 1500 ਰੁਪਈਆ ਬਚਣਾ ਤੇ ਮੈਂ ਅੱਧੀ ਰਾਤ ਹੋ ਗਈ ਮੈਨੂੰ ਇੱਥੇ ਰਿੜਕਾਂ ਖਾਂਦੇ ਨੂੰ, ਅੱਧੀ ਰਾਤ ਹੋ ਗਈ। ਮੈਨੂੰ ਬਾਜ ਮਾਰ ਲਈ, ਕਹਿੰਦਾ ਯਾਰ ਬਹਿ ਤੂੰ ਬਹਿ, ਕਹਿੰਦਾ ਤੂੰ ਗੁੱਸਾ ਹੀ ਹੋ ਗਿਆ। ਮੈਂ ਕਿਹਾ ਬਾਊ ਜੀ 1500 ਰੁਪਈਆ ਬਚਣਾ, ਤੁਸੀਂ ਇਹ ਤਾਂ ਦੇਖ ਲਿਆ ਮੇਰਾ 4 ਇੰਚੀ ਉੱਤੋਂ ਮਾਲ ਬਾਹਰ ਆ, ਤੁਸੀਂ ਇਹ ਵੀ ਤਾਂ ਦੇਖੋ ਮੇਰੀ ਗੱਡੀ ਟਾਇਰਾਂ ਤੋਂ ਕਿੰਨੀ ਅੰਦਰ ਆ।
ਟਾਇਰਾਂ ਤੋਂ ਕਿੱਡੀ ਅੰਦਰ ਆ।
ਯਾਰ ਦੇਖ, ਕਹਿੰਦਾ ਆਹੋ ਯਾਰ ਇਹ ਕੀ ਹੋਇਆ? ਮੈਂ ਕਿਹਾ ਬਾਊ ਜੀ ਕੀ ਕਰੀਏ, ਜਿੱਲੇ ਗੱਡੀ ਬਣਾਈ ਇਹਦੇ ਐਂਗਲ ਲੱਗੇ, ਉਹ ਚੈਨਲ ਲੱਗੇ ਉਹ ਥੱਲੇ 15 15 ਚੈਨਲ ਲੱਗੇ ਹੋਏ ਆ, ਕੱਟਣ ਵਾਲੇ ਨੇ 4 ਇੰਚੀ ਘੱਟ ਕੱਟ ਦਿੱਤੇ। ਜੇ ਅਸੀਂ ਉਸ ਲਈ ਚੈਨਲ ਇਹ ਨਾ ਪਾਉਂਦੇ ਤਾਂ ਮੇਰਾ 50,000 ਰੁਪਈਆ ਹੋਰ ਲੱਗਦਾ ਸੀ। ਮੈਂ ਮਜਬੂਰੀ ਨੂੰ ਇਹ ਗੱਡੀ ਘੱਟ ਚੌੜੀ ਬਣੀ। ਕਹਿੰਦਾ ਜਾ ਯਾਰ ਕੋਈ ਨਹੀਂ, ਕਹਿੰਦਾ ਤੂੰ ਤਾਂ ਸਾਡੇ ਤੋਂ ਜ਼ਿਆਦਾ ਸਤਿਆ ਆ। ਮੈਂ ਕਿਹਾ ਜ਼ਰੂਰ ਦੇਖਿਆ ਕਰੋ। ਪਰ ਕਹਿੰਦਾ ਤੇਰੀ ਇੱਕ ਗੱਲ ਬੜੀ ਚੰਗੀ ਲੱਗੀ, ਪੰਜਾਬ ਨਾਲ ਪਿਆਰ ਆ। ਮੈਂ ਕਿਹਾ ਮੈਂ ਮਾਲਕ ਆ, ਮੈਂ ਖੁਦ ਗੱਡੀ ਲੈ ਕੇ ਆਇਆ। ਇਹ ਗੱਡੀ ਨੂੰ ਸਵੇਰੇ ਉੱਠਦੇ ਆ 1500 ਰੁਪਈਆ ਕਿਸ਼ਤ ਚਾਹੀਦੀ ਆ।
ਚਾਹੀਦੀ ਹੈ ਜੀ, ਚਾਹੀਦੀ ਹੈ।
ਹੁਣ ਮੈਂ ਕਿਹਾ ਤੁਹਾਨੂੰ ਕੀ ਦੱਸੀਏ, ਘਰਦਿਆਂ ਦੇ ਗਹਿਣੇ ਰੱਖ ਰੱਖ ਤਾਂ ਅਸੀਂ ਇਹਨਾਂ ਦੇ ਟਾਇਰ ਲਾਉਣ ਡਏ ਆ। ਕਹਿੰਦਾ ਜਾ, ਕਹਿੰਦਾ ਚਲਾਨ ਨਾ ਕੱਟੀਂ ਇਹਦਾ ਕੋਈ।